ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਸਿਰਫ ਇੱਕ ਸਿਲਾਈ ਦਾ, ਇੱਕ ਸਿਲਾਈ ਦੇ ਵਿੱਚ ਹੀ ਇਹ ਡਿਜ਼ਾਈਨ ਬਣ ਕੇ ਦੇਖੋ ਕਿੰਨਾ ਸੋਹਣਾ ਤਿਆਰ ਹੋ ਜਾਂਦਾ। ਬਿਗਨਰ ਵੀ ਇਸ ਨੂੰ ਆਸਾਨੀ ਨਾਲ ਬਣਾ ਸਕਦੇ ਨੇ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਆ ਤੇ ਇਹ ਵਾਲੀ ਉਲਟੀ ਸਾਈਡ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ, ਕੋਈ ਵੀ ਐਕਸਟਰਾ ਕੁੰਡਾ ਨਹੀਂ ਚਾਹੀਦਾ। ਆਪਣੀ ਮਨਪਸੰਦ ਦਾ ਕੋਈ ਬਾਰਡਰ ਬਣਾ ਲੈਣਾ, ਚਾਹੇ ਬਿਨਾਂ ਬਾਰਡਰ ਤੋਂ ਇਸ ਤਰ੍ਹਾਂ ਡਿਜ਼ਾਈਨਰ ਕੁੰਡੇ ਪਾ ਕੇ ਤੁਸੀਂ ਨੀਚੇ ਤੋਂ ਵੀ ਸਟਾਰਟ ਕਰ ਸਕਦੇ ਹੋ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ ਕਰ ਲਵਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ। ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਉੱਪਰ ਦੀ ਵਲ ਪਾ ਕੇ ਬਿਨ ਬੁਣਿਆ ਉਤਾਰ ਲੈਣਾ, ਬੁਣਨਾ ਨਹੀਂ। ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਪਹਿਲੇ ਦੋ ਕੁੰਡਿਆਂ ਨੂੰ ਛੱਡ ਕੇ ਇਹ ਤਿੰਨ ਕੁੰਡਿਆਂ ਨੂੰ ਹੀ ਬਾਰ-ਬਾਰ ਰਿਪੀਟ ਕਰਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਵਲ ਪਾ ਕੇ ਬਿਨ ਬੁਣਿਆ ਉਤਾਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਵਲ ਪਾ ਕੇ ਬਿਨ ਬੁਣਿਆ ਉਤਾਰ ਲੈਣਾ, ਅਗਲੇ ਦੋ ਕੁੰਡਿਆਂ ਨੂੰ ਇੱਕ ਕੁੰਡਾ ਕਰਾਂਗੇ। ਬੁਣਾਂਗੇ ਇਹ ਪੂਰੀ ਸਿਲਾਈ ਉਲਟੀ, ਆਪਣੇ ਵੱਲ ਧਾਗਾ ਰੱਖ ਕੇ। ਇਸ ਕੁੰਡੇ ਨੂੰ ਇਸ ਤਰ੍ਹਾਂ ਵਲ ਪਾ ਕੇ ਬਿਨ ਬੁਣਿਆ ਉਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਦੇਖੋ, ਤੁਸੀਂ ਇਸ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਕੇ ਵੀ ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾ ਸਕਦੇ ਹੋ ਤੇ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ। ਇਸ ਕੁੰਡੇ ਦੇ ਉੱਪਰ ਐਂ ਇਸ ਤਰ੍ਹਾਂ ਵਲ ਪਾਵਾਂਗੇ, ਬਿਨ ਬੁਣਿਆ ਉਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਵਲ ਪਾਵਾਂਗੇ, ਬਿਨ ਬੁਣਿਆ ਉਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਵਲ ਪਾ ਕੇ ਬਿਨ ਬੁਣਿਆ ਉਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਵਲ ਪਾ ਕੇ ਬਿਨ ਬੁਣਿਆ ਉਤਾਰਾਂਗੇ ਤੇ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਪਿੱਛੇ ਕਰਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬੁਣਾਂਗੇ। ਸਿਰਫ ਇਹ ਇੱਕ ਸਿਲਾਈ ਦਾ ਹੀ ਡਿਜ਼ਾਈਨ ਆ, ਸਿੱਧੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਦਾ। ਉਲਟੀ ਸਾਈਡ ਦੀ ਦੂਸਰੀ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਰੱਖ ਕੇ ਇਸ ਤਰ੍ਹਾਂ ਪੂਰੀ ਸਿਲਾਈ ਨੂੰ ਉਲਟਾ ਉਲਟਾ ਬੁਣ ਦੇਵਾਂਗੇ। ਦੇਖੋ, ਜਿਹੜਾ ਆਪਣੇ ਵਲ ਪਾਇਆ ਸੀ ਇਹਨਾਂ ਨੂੰ ਦੋਹਾਂ ਨੂੰ ਇਕੱਠੇ ਨਹੀਂ ਬੁਣਨਾ। ਜਿਹੜਾ ਵਲ ਵਾਲਾ ਕੁੰਡਾ ਇਹਨੂੰ ਵੀ ਇਸ ਤਰ੍ਹਾਂ ਆਪਣੇ ਅਲੱਗ ਕਰਕੇ ਬੁਣ ਲੈਣਾ, ਜਿਹੜਾ ਬਿਨ ਬੁਣਿਆ ਉਤਾਰਿਆ ਸੀ ਇਸ ਨੂੰ ਵੀ ਇਸ ਤਰ੍ਹਾਂ ਬੁਣ ਲੈਣਾ। ਬੁਣਨੀ ਇਹ ਸਿਲਾਈ ਵੀ ਪੁੱਠੀ ਆ। ਪਹਿਲੀ ਸਿਲਾਈ ਜਿਹੜੀ ਉਹਨੂੰ ਵੀ ਆਪਣੇ ਵੱਲ ਧਾਗਾ ਰੱਖ ਕੇ ਬੁਣਨਾ, ਜਿਹੜੀ ਦੂਸਰੀ ਉਲਟੀ ਸਾਈਡ ਦੀ ਸਿਲਾਈ ਹੈ ਇਹਨੂੰ ਵੀ ਆਪਣੇ ਵੱਲ ਧਾਗਾ ਰੱਖ ਕੇ ਉਲਟਾ ਉਲਟਾ ਬੁਣਨਾ।
ਡਿਜ਼ਾਈਨ ਬਣ ਕੇ ਵੀ ਬਹੁਤ ਜਲਦੀ ਤਿਆਰ ਹੁੰਦਾ ਅਤੇ ਬਣਿਆ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜਦੋਂ ਆਪਾਂ ਇਹ ਦੋ ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਂਦੇ ਹਾਂ ਤਾਂ ਡਿਜ਼ਾਈਨ ਦੀ ਲੁੱਕ ਇਸ ਤਰ੍ਹਾਂ ਦੀ ਆਉਂਦੀ ਆ। ਦੇਖੋ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ, ਜਾਲੀਦਾਰ ਡਿਜ਼ਾਈਨ ਬਣਦਾ ਹੈ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ ਨਵੇਂ ਡਿਜ਼ਾਈਨ ਨਾਲ। Thank you.